ਅੰਮ੍ਰਿਤਸਰ ਦੇ 시ਹਾਟਾ ਇਲਾਕੇ ਵਿੱਚ ਦੇ ਰਾਤ ਸ਼ਰਿਆਮ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਨੌਜਵਾਨ ਦੀ ਲੱਤ ਵਿੱਚ ਤਿੰਨ ਦੇ ਕਰੀਬ ਗੋਲੀਆਂ ਲੱਗਣ ਕਾਰਨ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਅਤੇ ਉਸ ਨੂੰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਜਿੱਥੇ ਚਿਹਰੇ ਇਲਾਜ ਹੈ ਕਟਨਾ ਸੰਬੰਧੀ ਪਤਾ ਲੱਗਦੇ ਹੀ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਗਈ ਮੇਰੇ ਬੇਟੇ ਦਾ ਨਾਮ ਅਰुणਜੀਤ ਸਿੰਘ ਹੈ ਉਹ ਹਜੇ ਹੁਣੇ 5 ਮਿੰਟ 10 ਮਿੰਟ ਪਹਿਲਾਂ ਹੀ ਨਿਕਲਿਆ ਵਾ ਰੋਟੀ ਖਾ ਕੇ ਤੇ ਸਾਨੂੰ ਨਹੀਂ ਪਤਾ ਸਾਨੂੰ ਨਾਲ ਹੀ ਸਲੇਹਾ ਮਿਲ ਗਿਆ ਵੀ ਉਹਦੇ ਗੋਲੀਆਂ ਵੱਜ ਗਈਆਂ ਕਿੰਨੀਆਂ ਗੋਲੀਆਂ ਲੱਗੀਆਂ ਤਿੰਨ ਗੋਲੀਆਂ ਲਗੀਆਂ ਉਹਦੀ ਲੱਤ ਦੇ ਵਿੱਚ ਕਿੰਨਾ ਵੱਲੋਂ ਚਲਾਈਆਂ ਗਈਆਂ ਇਹ ਸਾਨੂੰ ਕੁਝ ਨਹੀਂ ਪਤਾ ਹਜੇ ਕੋਈ ਪੁਰਾਣਾ ਝਗੜਾ ਉਹਦਾ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਨਹੀਂ ਆਪਾਂ ਤਾਂ ਹਜੇ ਕੋਈ ਝਗੜਾ ਝਗੜਾ ਉਹਦਾ ਕੋਈ ਸੁਣਿਆ ਨਹੀਂ ਹਜੇ ਤੱਕ ਜਿਹੜਾ ਸੀਗਾ ਉਹ ਮੁੱਕ ਗਿਆ ਉਹਦਾ ਅਸੀਂ ਵੇਖ ਕੇ ਆਏ ਹਾਂ ਜੇ ਉਹ ਹੋਸ਼ 'ਚ ਨਹੀਂਗਾ ਸੱਟਾਂ ਲੱਗੀਆਂ ਹਾਂਜੀ ਸਿਰ ਤੇ ਸੱਟਾਂ ਲੱਗੀਆਂ ਹੋਈਆਂ ਜ਼ਿਆਦਾ ਕੱਲ ਮਿਤੀ 27/5/2025 ਨੂੰ ਖਾਣਾ ਸ਼ਟਾ ਦੇ ਏਰੀਏ ਮਨਚੰਦਾ ਬਿਲਡਿੰਗ ਜੀਟੀ ਰੋਡ ਸ਼ਟਾ ਵਿਖੇ ਵਕਤ ਕਰੀਬ 10 ਵਜੇ ਰਾਤ ਨੂੰ ਇੱਕ ਗੋਲੀ ਚੱਲਣ ਦੀ ਘਟਨਾ ਵਾਪਰੀ ਸੀ। ਇਹਦੇ ਸਬੰਧ ਵਿੱਚ ਅਸੀਂ ਜਦੋਂ ਮੌਕੇ ਤੇ ਪਹੁੰਚੇ ਤਾਂ ਤਸਦੀਕ ਕੀਤਾ ਕਿ ਜਿਹੜੇ ਇੱਕ ਪ੍ਰਿੰਸ ਮੱਟੂ, ਦੀਪਕ, ਮਨਪ੍ਰੀਤ ਸਿੰਘ, ਗੁਰਪ੍ਰੀਤ ਸਿੰਘ, ਖੁਸ਼ਪ੍ਰੀਤ ਸਿੰਘ ਅਤੇ ਔਰੰਝੀ ਸਿੰਘ ਮਨੀਤ ਹਨ ਇਹ ਸਾਰੇ ਆਪਸ ਵਿੱਚ ਦੋਸਤ ਸੀ ਤੇ ਪ੍ਰਿੰਸ ਮੱਟੂ ਦੇ ਘਰ ਜਨਮ ਦਿਨ ਦੀ ਪਾਰਟੀ ਕਰ ਰਹੇ ਸੀ। ਉੱਥੇ ਪਾਰਟੀ ਕਰਦੇ ਸਮੇਂ ਇਹਨਾਂ ਆਪਸ ਵਿੱਚ ਤਕਰਾਰ ਹੋ ਗਿਆ ਤੇ ਝਗੜਾ ਹੋ ਗਿਆ। ਜਿਸ ਦੌਰਾਨ ਇਹਨਾਂ ਨੇ ਆਪਸ ਵਿੱਚ ਇੱਕ ਦੂਜੇ ਤੇ ਗੋਲੀਆਂ ਚ ਲਾਈਆਂ ਇਹਦੇ ਵਿੱਚ ਇੱਕ ਅਰਨਜੀਤ ਸਿੰਘ ਮਣੀ ਧਨੀਆ ਜ਼ਖਮੀ ਹੋਇਆ ਅਤੇ ਦੂਜੇ ਪਾਸੇ ਪ੍ਰਿੰਸ ਮੱਟੂ ਅਤੇ ਦੀਪਕ ਜ਼ਖਮੀ ਹੋਏ ਆਏ। ਇਸ ਬੰਦ ਚ ਅਸੀਂ ਸਵਿੰਦਰਪਾਲ ਐਸਆਈ ਵੱਲੋਂ ਜਿਹੜੀ ਆ ਮਕਦਮਾ ਨੰਬਰ 100 ਮਿਤੀ 28/5/25 ਅੰਡਰ ਸੈਕਸ਼ਨ 109 190 191 ਬੀਐਨਐਸ ਅਤੇ 25 ਆਰਮੈਲਟ ਤਹਿਤ ਅਰਜ ਕਰਕੇ ਇਹਦੇ ਵਿੱਚ ਤਿੰਨ ਦੋਸ਼ੀਆਂ ਨੂੰ ਗ੍ਰਫਤਾਰ ਕਰ ਲਿਆ ਵਾ ਅਤੇ ਬਾਕੀ ਦੋਸ਼ੀਆਂ ਨੂੰ ਗ੍ਰਫਤਾਰ ਕਰਨ ਲਈ ਵੱਖ-ਵੱਖ ਟੀਮਾਂ ਜਿਹੜੀਆਂ ਭੇਜਿਆ ਗਿਆ ਨੇ ਜਲਦੀ ਇਹਨਾਂ ਬਾਕੀ ਦੋਸ਼ੀਆਂ ਨੂੰ ਕਾਬੂ ਕਰਕੇ ਇਹਨਾਂ ਵੱਲੋਂ ਵਾਅਦਾਤ ਵਿੱਚ ਵਰਤੇ ਗਏ ਹਥਿਆਰ ਬਰਾਮਦ ਕਰਕੇ ਤੇ ਇਹਨਾਂ ਨੂੰ ਇਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ